ਉਸ ਚਮਾਰ ਦੇ ਨੇ ਜਿਹਨੂੰ ਕਹਿੰਦੇ ਨੇ ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸੈਰੀ ਸੋ ਮੀਤ ਹਮਾਰਾ। ਚਿੱਚਾ ਗਿਆਰਾਂ ਤੇ ਸ਼ੁਰੂ ਹੁੰਦਾ ਆ। ਜਿੰਨਾ ਵੀ ਜਿੰਨੀ ਵੀ ਜਿੰਨੀ ਵੀ ਦੁਨੀਆ ਦੇ ਉੱਤੇ ਸਿਸਟਮ ਲਿਖਿਆ ਹੋਇਆ, ਸਾਰਾ ਛਿਹੱਤਰਾਂ ਤੋਂ ਗਿਆਰਾਂ ਸਮਝਾਉਣ ਦੀ ਕੋਸ਼ਿਸ਼ ਰੱਖਦਾ ਉਹ ਚਮਾਰ ਜਿਹੜਾ ਆਪਣੇ ਆਪ ਨੂੰ ਖਲਾਸ, ਆਪਣੇ ਆਪ ਨੂੰ ਨਹੀਂ ਕਹਿੰਦਾ ਉਹ, ਨਾ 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 ਨਾ, ਉਹ ਕਹਿੰਦਾ ਮੈਂ ਆਪਣੇ ਸਰੀਰ ਦੇ ਵਿੱਚ ਅਠਤਾਲੀਆਂ ਵਾਲਿਆਂ ਦੀ, ਅਠਤਾਲੀ ਵਾਲੇ ਤੇ ਛੱਬੀ ਵਾਲੇ ਦੀ ਵੈਕਸੀਨ ਨਹੀਂ ਲਵਾਉਂਗਾ। ਮੇਰੀ ਗੱਲ ਸਮਝ ਰਹੇ ਹੋ ਕੀ ਸਮਝਾ ਰਿਹਾ ਤੁਹਾਨੂੰ? ਨਹੀਂ, ਕਿਉਂ? ਕਿਉਂਕਿ ਇਹ ਖਲਾਸ ਆ ਚਮਾਰ, ਚਿੱਚਾ ਗਿਆਰਾਂ ਨੰਬਰ ਤੇ ਆਉਂਦਾ। ਹੁਣ ਚਿੱਚੇ ਨਾਲ ਕੀ ਲਿਖਿਆ ਜਾਂਦਾ? ਚੜ੍ਹਦਾ, ਚੜ੍ਹਦਾ ਪੰਜਾਬ। ਲੱਲੇ ਨਾਲ ਕੀ ਲਿਖਿਆ ਜਾਂਦਾ? ਲਹਿੰਦਾ ਪੰਜਾਬ। ਚੜ੍ਹਦੇ ਪੰਜਾਬ ਦੇ ਵਿੱਚ ਉਹ ਵੈਕਸੀਨ ਨਹੀਂ ਲਾ ਸਕੇ, ਕਿੱਥੇ ਲਾ ਰਹੇ ਜਾ ਕੇ? ਲਹਿੰਦੇ ਪੰਜਾਬ ਦੇ ਵਿੱਚ ਧੀਆਂ ਦੇ ਵੈਕਸੀਨ ਲੱਗ ਰਹੀ ਆ। ਔਰ ਲੁਆ ਕੌਣ ਰਿਹਾ? ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਦੀ ਵੀ ਗੱਲ ਕਰਾਂਗੇ, ਸ਼ਾਇਦ ਕੱਲ ਨੂੰ ਕਰੀਏ ਤੁਹਾਡੇ ਨਾਲ ਗੱਲ। ਸਮਝ ਆ ਰਹੀ ਹੈ ਮੈਂ ਕੀ ਸਮਝਾ ਰਿਹਾ? ਆਪਣੇ ਦਿਮਾਗ 'ਚ ਰੱਖੋ ਔਰ ਵੀਡੀਓ ਨੂੰ ਆਪਣੇ ਕੋਲ ਰੱਖ ਲਿਓ, ਕਿਉਂਕਿ ਕੱਲ ਨੂੰ ਪਤਾ ਨਹੀਂ, ਅੱਜ ਬੋਲ ਰਿਹਾ, ਕੱਲ ਨੂੰ ਹੋਵਾਂ ਜਾਂ ਨਾ ਹੋਵਾਂ ਮੈਂ, ਠੀਕ ਹੈ, ਕੋਈ ਪਤਾ ਨਹੀਂ ਕੀ ਹੋਣਾ ਇੱਥੇ। ਪਰ ਮੈਨੂੰ ਯਾਦ ਰੱਖ ਲਿਓ, ਰੱਤੀ ਵੀ ਰੱਤੀ ਜਿਹੜਾ ਨਹੀਂ ਹੁੰਦਾ ਵੀ ਤਾਂ ਮੈਨੂੰ ਕਈਆਂ ਨੇ ਕਿਹਾ, ਕਹਿੰਦੇ ਜਿਹੜੀ ਤੁਸੀਂ ਗੱਲਾਂ ਬੋਲ ਰਹੇ ਹੋ ਤੁਹਾਡੀ ਜਾਨ ਨੂੰ ਖਤਰਾ। ਮੈਂ ਕਿਹਾ ਜਾਨ ਕਿਹੜੀ ਜਾਨ ਹੈ, ਕਿਹੜੀ ਗੱਲ ਜਾਨ ਦੀ ਗੱਲ ਕਰਦੇ ਆ? ਲੱਖ ਲਾਹਨਤ ਹੈ ਉਸ ਜਾਨ ਤੇ ਜਿਹੜੀ ਮਨੁੱਖਤਾ ਦੇ ਕੰਮ ਨਹੀਂ ਆ ਸਕਦੀ। ਲੱਖ ਲਾਹਨਤ ਹੈ ਯਾਰ ਉਸ ਜਾਨ ਤੇ ਜਿਹੜੀ ਮਨੁੱਖਤਾ ਦੇ ਕੰਮ ਨਾ ਆਵੇ। ਮਨੁੱਖਤਾ ਤੋਂ ਹਜ਼ਾਰਾਂ ਜਾਨਾਂ ਕੁਰਬਾਨ। ਜਿੱਦਣ ਤੁਹਾਡੇ ਧੀਆਂ ਦੇ ਖੂਨ ਦੇ ਵਿੱਚ ਵੈਕਸੀਨ ਰਲ ਗਈ, ਉਸ ਦਿਨ ਤੁਸੀਂ ਨਹੀਂ ਬਚਣਾ। ਫਿਰ ਤੁਹਾਡੇ ਉੱਤੇ ਰਾਜ ਅਠਤਾਲੀ ਤੇ ਛੱਬੀ ਕਰਨਗੇ ਤੇ ਉਹਦਾ ਆਨਸਰ ਫਿਰ ਇੱਕ ਤੇ ਇੱਕ। ਮਨੁੱਖਤਾ ਨੂੰ ਗੁਲਾਮ ਕਰਾਉਣ ਵਾਲੇ ਤੁਸੀਂ ਹੋਵੋਗੇ, ਯਾਦ ਰੱਖਿਓ। ਉਹਦੇ ਵਿੱਚ ਮੈਂ ਇਕੱਲਾ ਨਹੀਂ, ਤੁਸੀਂ ਵੀ ਸਾਰੇ ਜਿਹੜੇ ਅੱਜ ਬੋਲਦੇ ਨੇ। ਧੰਨਵਾਦ ਤੁਹਾਡਾ ਸਾਰਿਆਂ ਦਾ।